ਭਾਈ, ਮੋਟਰਸਾਈਕਲ ਤੇ ਤੀਹ ਕਿਲੋ ਸੋਨਾ ਲੈ ਕੇ ਨਿਕਲ ਪਿਆ ਬੰਦਾ। ਆ ਤਸਵੀਰਾਂ ਤੁਸੀਂ ਵੇਖੋ ਕਿ ਤੀਹ ਕਿਲੋ ਸੋਨਾ ਮੋਟਰਸਾਈਕਲ ਦੇ ਉੱਤੇ ਲੱਦਿਆ ਔਰ ਬੰਦਾ ਨਿਕਲ ਪਿਆ। ਆ ਤੁਸੀਂ ਤਸਵੀਰਾਂ ਵੇਖੋ ਕਿ ਸ਼ਹਿਰ ਦੇ ਵਿੱਚ ਜਦੋਂ ਕਿਸੇ ਦੀ ਨਜ਼ਰ ਪਈ, ਗੱਡੀਆਂ ਰੁਕ ਗਈਆਂ ਔਰ ਉਹਨਾਂ ਦੀ ਨਜ਼ਰ ਪਈ ਕਿ ਸੋਨਾ ਇਸ ਦੇ ਵਿੱਚ, ਔਰ ਜਦੋਂ ਇਸ ਨੂੰ ਖੜ ਕੇ ਰੋਕਿਆ ਗਿਆ ਤਾਂ ਪੁੱਛਿਆ ਗਿਆ ਕਿ ਇਸ ਦੇ ਵਿੱਚ ਕੀ ਹੈ, ਤਾਂ ਉਹ ਦੱਸਣ ਲੱਗਾ ਕਿ ਇਹ ਸੋਨਾ ਹੈ। ਤਾਂ ਉਹ ਦੱਸਦਾ ਹੈ ਕਿ ਕਿੰਨਾ ਸੋਨਾ ਹੈ ਜੀ ਇਸ ਦੇ ਵਿੱਚ? ਸੋਨਾ ਜੀ ਤੀਹ ਕਿਲੋ। ਤਾਂ ਫਿਰ ਜਦੋਂ ਜਾਣਕਾਰੀ ਪੂਰੀ ਮਿਲੀ ਆ ਤਾਂ ਤੀਹ ਕਿਲੋ ਸੋਨਾ ਕੀ, ਤੀਹ ਗ੍ਰਾਮ ਦੀ ਮੁੰਦਰੀ ਪਾ ਕੇ ਵੀ ਬੰਦਾ ਨਹੀਂ ਨਿਕਲ ਸਕਦਾ। ਤਾਂ ਜਦੋਂ ਤੀਹ ਗ੍ਰਾਮ ਦੀ ਮੁੰਦਰੀ ਵੀ ਪਾਈ ਹੋਵੇ ਨਾ, ਤਾਂ ਹਰ ਇੱਕ ਦੀ ਨਜ਼ਰ ਰਹਿੰਦੀ ਹੈ ਕਿ ਇਹ ਬੰਦੇ ਕੋਲ ਪਤਾ ਨਹੀਂ ਕਿੰਨਾ ਸੋਨਾ ਹੈ। ਔਰ ਇਹ ਮੋਟਰਸਾਈਕਲ ਵਾਲੇ ਨੇ ਵੇਖੋ ਸੋਨੇ ਦੇ ਬਿਸਕਿਟ ਰੱਖੇ ਹੋਏ ਆ ਔਰ ਬਾਈਕ ਦੇ ਉੱਤੇ ਚੱਲ ਰਿਹਾ। ਹੁਣ ਦੱਸ ਦਈਏ ਕਿ ਇਹ ਕਿਹੜਾ ਦੇਸ਼ ਹੈ? ਇਹ ਸਾਡਾ ਦੇਸ਼ ਭਾਰਤ ਹੈ ਜਾਂ ਇਹ ਕੋਈ ਯੂਰਪ ਦੇਸ਼ ਹੈ? ਨਹੀਂ, ਇਹਦੇ ਬਾਰੇ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਇਹ ਦੁਬਈ ਹੈ। ਦੱਸਦੇ ਆ ਕਿ ਦੁਬਈ ਦੇ ਵਿੱਚ ਜਦੋਂ ਕੋਈ ਸੋਨੇ ਦਾ ਵਪਾਰ ਕਰਦਾ ਜਾਂ ਸੋਨੇ ਦਾ ਵਪਾਰੀ ਇੱਧਰ ਦੀ ਉੱਧਰ ਸੋਨਾ ਲੈ ਕੇ ਜਾਂਦਾ ਤਾਂ ਬੇਫਿਕਰ ਹੋ ਕੇ ਜਾਂਦਾ, ਬੇਫਿਕਰ ਹੋ ਕੇ ਲੰਘ ਜਾਂਦਾ। ਕੋਈ ਕਿਸੇ ਨੂੰ ਪ੍ਰੋਬਲਮ ਨਹੀਂ, ਕੋਈ ਚੋਰੀ ਨਹੀਂ, ਕੋਈ ਡਕੈਤੀ ਨਹੀਂ, ਕੋਈ ਕਿਸੇ ਤਰ੍ਹਾਂ ਦੀ ਠੱਗੀ ਨਹੀਂ ਹੁੰਦੀ, ਕਿਉਂਕਿ ਦੁਬਈ ਦੇ ਵਿੱਚ ਕਾਨੂੰਨ ਸਖਤ ਨੇ। ਆਹ ਤਸਵੀਰਾਂ ਤੁਸੀਂ ਵੇਖੋ ਕਿ ਇਹ ਤਸਵੀਰਾਂ ਜਿਵੇਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਇਹ ਤਸਵੀਰਾਂ ਦੁਬਈ ਦੀਆਂ ਦੱਸੀਆਂ ਜਾ ਰਹੀਆਂ। ਜਿਵੇਂ ਸਾਡੀ ਗੱਲਬਾਤ ਹੋਈ ਆ, ਜਿਨ੍ਹਾਂ ਨੇ ਸਾਨੂੰ ਇਹ ਵੀਡੀਓ ਭੇਜੀ ਆ, ਵਾਇਰਲ ਕੀਤੀ ਆ, ਉਹਨਾਂ ਨੇ ਦੱਸਿਆ ਕਿ ਇਹ ਦੁਬਈ ਦੀਆਂ ਤਸਵੀਰਾਂ ਨੇ ਔਰ ਇਹ ਇੱਕ ਵਪਾਰਕ ਦੁਕਾਨ ਦੇ ਉੱਤੋਂ ਇੱਕ ਮੁਲਾਜ਼ਮ ਸੋਨਾ ਲੈ ਕੇ ਦੂਸਰੀ ਜਗ੍ਹਾ ਡਿਲੀਵਰ ਕਰਨ ਜਾ ਰਿਹਾ ਔਰ ਦੱਸਦਾ ਹੀ ਹੈ ਕਿ ਲਗਭਗ ਤੀਹ ਕਿਲੋ ਦੱਸਦੇ ਆ ਕਿ ਸੋਨਾ। ਔਰ ਜਦੋਂ ਉਸ ਨਾਲ ਗੱਲਬਾਤ ਕੀਤੀ ਗਈ ਤਾਂ ਉਸ ਨੇ ਦੱਸਿਆ ਕਿ ਇੱਥੇ ਦੁਬਈ ਦੇ ਵਿੱਚ ਬਹੁਤ ਹੀ ਸ਼ਾਂਤ ਮਾਹੌਲ ਰਹਿੰਦਾ ਹੈ, ਇੱਥੇ ਕੋਈ ਚੋਰੀ, ਠੱਗੀ, ਲੁੱਟ ਖੋਹ ਇਸ ਤਰ੍ਹਾਂ ਦੀਆਂ ਵਾਰਦਾਤਾਂ ਨਹੀਂ ਹੁੰਦੀਆਂ। ਅਕਸਰ ਹੀ ਇਹੋ ਜਿਹੇ ਮੁਲਾਜ਼ਮ ਜਿਹੜੇ ਆ ਉਹ ਸੋਨਾ ਇੱਧਰ ਉੱਧਰ ਲੈ ਕੇ ਜਾਂਦੇ ਨਜ਼ਰ ਪੈ ਜਾਂਦੇ ਆ। ਬਹੁਤ ਸਾਰੀਆਂ ਤਸਵੀਰਾਂ ਹੋਰ ਵੀ ਤੁਹਾਡੇ ਸਾਹਮਣੇ ਆਉਣਗੀਆਂ। ਅਗਲੀਆਂ ਖਬਰਾਂ ਵਿੱਚ ਤੁਹਾਨੂੰ ਹੋਰ ਵੀ ਅਪਡੇਟ ਦੇਵਾਂਗੇ। ਔਰ ਆਹ ਤਸਵੀਰਾਂ ਵੇਖ ਕੇ ਤੁਸੀਂ ਕੀ ਕਹਿੰਦੇ ਹੋ? ਤੁਹਾਡੇ ਦੇਸ਼ ਦੇ ਵਿੱਚ ਕਿੰਨਾ ਕੁ ਸੇਫ ਹੈ ਸੋਨਾ? ਤੁਹਾਡੇ ਦੇਸ਼ ਦੇ ਵਿੱਚ ਕਿੰਨਾ ਕੁ ਸੋਨਾ ਲੈ ਕੇ ਬੰਦਾ ਆਮ ਇੱਧਰ ਦੀ ਉੱਧਰ ਵਪਾਰੀ ਜਾ ਸਕਦਾ ਹੈ? ਕਿਵੇਂ ਤੁਸੀਂ ਵੇਖ ਸਕਦੇ ਹੋ ਆਪਣੇ ਦੇਸ਼ ਦੇ ਨਾਲ ਕੰਪੈਰੀਜ਼ਨ ਕਰਕੇ ਕਿ ਕੌਣ ਤੀਹ ਕਿਲੋ ਸੋਨਾ ਲੈ ਕੇ ਰੋਡ ਦੇ ਉੱਤੇ ਔਰ ਬਾਈਕ ਦੇ ਉੱਤੇ ਜਾ ਸਕਦਾ ਹੈ? ਔਰ ਇਹ ਸੋਨਾ ਜੇ ਸਾਡੇ ਦੇਸ਼ ਦੇ ਵਿੱਚ ਬਾਈਕ ਤਾਂ ਕੀ, ਗੱਡੀ ਦੇ ਵਿੱਚ ਵੀ ਹੋਵੇ, ਡਿੱਗੀ ਦੇ ਵਿੱਚ ਵੀ ਹੋਵੇ, ਭਾਵੇਂ ਵਪਾਰੀ ਦਾ ਹੋਵੇ, ਕਿਉਂਕਿ ਇਸ ਦੇ ਉੱਤੇ ਜਦੋਂ ਵਪਾਰ ਕਰਦੇ ਆ ਲੋਕ ਤਾਂ G S T ਮੁਤਾਬਕ ਪੂਰੇ ਕਾਨੂੰਨਾਂ ਤਹਿਤ ਚੱਲਦੇ ਆ, ਤਾਂ ਕੀ ਫਿਰ ਵੀ ਸੇਫ ਹੈ ਜਾਂ ਨਹੀਂ? ਤੀਹ ਕਿਲੋ ਸੋਨਾ ਤਾਂ ਸਾਡੇ ਦੇਸ਼ ਦੇ ਵਿੱਚ ਬੈਂਕਾਂ ਵਿੱਚ ਵੀ ਮੁਸ਼ਕਿਲ ਨਾਲ ਸੇਫ ਹੁੰਦਾ। ਬਹੁਤ ਸਾਰੀਆਂ ਤੁਸੀਂ ਘਟਨਾਵਾਂ ਵੇਖੀਆਂ ਕਿ ਇਹੋ ਜਿਹੀਆਂ ਘਟਨਾਵਾਂ ਕਈ ਵਾਰ ਵਾਪਰ ਚੁੱਕੀਆਂ। ਵੈਸੇ ਤਾਂ ਟੈਕਨੀਕਲ ਟੈਕਨੋਲੋਜੀ ਇਸ ਵੇਲੇ ਬਹੁਤ ਹੋ ਗਈ ਹੈ, ਉਸ ਦੇ ਨਾਲ ਕਈ ਕ੍ਰਿਮੀਨਲ ਫੜੇ ਗਏ ਆ, ਲੇਕਿਨ ਆ ਜੋ ਤਸਵੀਰਾਂ ਸਾਹਮਣੇ ਆਉਂਦੀਆਂ ਆ ਤਾਂ ਇਹੀ ਦਰਸਾਉਂਦੀਆਂ ਕਿ ਸੁੱਖ, ਸ਼ਾਂਤੀ, ਖੁਸ਼ਹਾਲੀ ਦੁਬਈ ਦੇ ਵਿੱਚ ਆ। ਚੰਗੇ ਚੰਗੇ ਦੇਸ਼ਾਂ ਦੇ ਵਪਾਰੀ ਆ ਕੇ ਦੁਬਈ ਦੇ ਵਿੱਚ ਵਸ ਰਹੇ ਆ। ਆਪਣੇ ਦੇਸ਼ ਦੇ ਬਹੁਤ ਵੱਡੇ ਵੱਡੇ ਵਪਾਰੀ ਦੁਬਈ ਦੇ ਵਿੱਚ ਰਹਿੰਦੇ ਆ। ਲੋਕ ਸਕੂਨ ਨਾਲ ਜ਼ਿੰਦਗੀ ਜੀਂਦੇ ਆ ਔਰ ਜਿਵੇਂ ਇਸ ਨੇ ਦਰਸਾਇਆ ਔਰ ਇਹ ਤਸਵੀਰਾਂ ਦਰਸਾਉਂਦੀਆਂ ਕਿ ਵਾਕਈ ਹੀ ਇੱਥੇ ਸ਼ਾਂਤ ਮਾਹੌਲ ਹੈ ਔਰ ਤੁਸੀਂ ਜਿਵੇਂ।